ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਭਾਈ, 6 ਜੂਨ ਨੂੰ ਹੁੰਮ ਹੁਮਾ ਕੇ ਤੁਸੀਂ ਮਹਿਤੇ ਮਹਾਂਪੁਰਖਾਂ ਦੇ ਸ਼ਹੀਦੀ ਸਮਾਗਮ ਵਿੱਚ ਜ਼ਰੂਰ ਬਰ ਜ਼ਰੂਰ ਪਹੁੰਚਣਾ। ਕਈ ਬੰਦੇ ਨਾ ਬੜਾ ਸਵਾਲ ਕਰਦੇ ਆ, ਮਹਿਤੇ ਕਿਉਂ ਸ਼ਹੀਦੀ ਸਮਾਗਮ ਮਨਾਉਂਦੇ ਆ? ਅਸੀਂ ਥੋੜ੍ਹੋਂ ਮਨਾ ਰਹੇ ਆ, ਸਾਡੀ ਕੀ ਪਾਇਆ? ਸੰਤ ਬਾਬਾ ਜਰਨੈਲ ਸਿੰਘ ਜੀ ਨੇ ਬਚਨ ਕੀਤੇ ਸੀ ਆਪਣੇ ਮੁਖਾਰਬਿੰਦ ਤੋਂ, ਕਹਿੰਦੇ ਜਦੋਂ ਕੋਈ ਭਾਣਾ ਵਰਤਿਆ, ਸਾਡੀ ਸ਼ਹੀਦੀ ਹੋ ਗਈ, ਫਿਰ ਮਹਿਤੇ ਇੱਕ ਸਹਿਜ ਪਾਠ ਜਾਂ ਅਖੰਡ ਪਾਠ ਮੇਰਾ ਕਰਾ ਦਿਓ ਬਸ। ਇਹ ਉਹਨਾਂ ਦੇ ਬਚਨ ਹੈ। ਉਹਨਾਂ ਦੇ ਬਚਨਾਂ ਤੇ ਪਹਿਰਾ ਸਾਰਾ ਜਥਾ ਦੇ ਰਿਹਾ ਤੇ ਤੁਸੀਂ ਵੀ ਦੇ ਰਹੇ। ਤੇ ਉਹਨਾਂ ਨੇ ਤਾਂ ਇਹ ਵੀ ਕਿਹਾ ਸੀ, ਕਹਿੰਦੇ ਹੋਰ ਨਹੀਂ ਮੈਂ ਕੁਛ, ਜਿੱਥੇ ਚਰਨ ਗੰਗਾ ਸੰਗਤ ਚਰਨ ਧੋਂਦੀ ਆ, ਉੱਥੇ 2 ਫੁੱਟ ਦਾ, 1.5 ਫੁੱਟ ਦਾ ਮੇਰਾ ਨਿਸ਼ਾਨ ਲਾ ਦਿਓ ਜੇ ਤੁਹਾਡਾ ਮਨ ਕਰੇ, ਇਹ ਵੀ ਕਿਹਾ ਸੀ। ਪਰ ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਉਹਨਾਂ ਦੀ ਯਾਦਗਾਰ ਦੇ ਉੱਤੇ, ਜੂਨ 84 ਦੇ ਸ਼ਹੀਦਾਂ ਦੀ ਯਾਦਗਾਰੀ ਸਥਾਨ ਤੇ ਸੋਨੇ ਦੇ ਕਲਸ਼ ਝੂਲ ਰਹੇ ਆ, ਸ਼ਹੀਦਾਂ ਦੇ ਝੂਲਦੇ ਆ ਭਾਈ, ਕੁਰਬਾਨੀਆਂ ਉਹਨਾਂ ਮਹਾਂਪੁਰਖਾਂ ਦੀਆਂ। ਸੋ ਆਪਾਂ 6 ਜੂਨ ਦਾ ਸ਼ਹੀਦੀ ਦਿਹਾੜਾ 40ਵਾਂ ਉੱਥੇ ਮਨਾਉਣਾ। ਪਹਿਲਾਂ ਅਕਾਲ ਤਖਤ ਸਾਹਿਬ ਅਰਦਾਸ ਹੋਣੀ ਹੈ ਸਵੇਰ 8:30 ਵਜੇ, ਉਹ ਵੀ ਮੁੱਖ ਹੈ ਕਿਉਂਕਿ ਉੱਥੇ ਸ਼ਹੀਦੀ ਹੋਈ ਹੈ। ਪੰਥ ਉੱਥੇ ਪਹਿਲਾਂ ਮਿਲ ਕੇ ਅਰਦਾਸ ਕਰਦਾ, ਫਿਰ ਮਹਿਤੇ ਆਪਾਂ। ਸੋ ਸਾਰਿਆਂ ਨੂੰ ਹੁੰਮ ਹੁਮਾ ਕੇ ਉੱਥੇ ਪਹੁੰਚਣਾ।